ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ, ਬਰਗਾੜੀ ਤੇ ਬਾਜਾਖਾਨਾ ਨੇੜਲੇ ਸ਼ਹਿਰ। ਮੋਗਾ ਚਾਲੀ ਕਿਲੋਮੀਟਰ, ਬਠਿੰਡਾ ਪੰਤਾਲੀ ਆ, ਬਰਨਾਲਾ ਪਚਵੰਜਾ ਕਿਲੋਮੀਟਰ ਆ। ਅੱਜ ਦੀ ਵੀਡੀਓ ਆਪਾਂ ਆਪਣੇ ਆਪ ਦੀ ਬਣਾ ਰਹੇ ਆ, ਆਪਣੀਆਂ ਬੱਛੀਆਂ ਦੀ, ਤੇ ਆਪਣੇ ਚੈਨਲ ਨੂੰ ਬਈ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਤੇ ਸ਼ੇਅਰ ਕਰੋ ਤਾਂ ਕਿ ਜਿਹੜੇ ਸਾਰੇ ਭਰਾ ਵੱਛੀਆਂ ਲੈਣੀਆਂ ਜਿਨ੍ਹਾਂ ਨੇ ਜਾਂ ਗਾਈਆਂ ਲੈਣੀਆਂ ਹਨਾ, ਉਹਨਾਂ ਕੋਲੇ ਬਈ ਨੋਟੀਫਿਕੇਸ਼ਨ ਪਹੁੰਚਦਾ ਰਹੇ। ਅੱਜ ਆਪਣੇ ਕੋਲੇ ਬਈ ਪੰਜ ਵੱਛੀਆਂ ਪਹੁੰਚੀਆਂ। ਉਮਰ ਤੇ ਇਹਨਾਂ ਦੀ ਆਪਾਂ ਡਿਟੇਲ ਸਾਰੀ ਦੱਸਾਂਗੇ ਤੁਹਾਨੂੰ। ਤੇ ਬਈ ਸਾਰੀਆਂ ਵੱਛੀਆਂ ਬਈ ਦੰਦੋਂ ਖੀਰੀਆਂ, ਚਾਰ ਚਾਰ ਹੀ ਥਣ ਆ, ਕੋਈ ਫੋਟ ਸ਼ਾਂਖ ਨਹੀਂ, ਕਿਸੇ ਦੇ ਕੋਈ ਵੀ ਨੁਕਸ ਨਹੀਂ। ਜੇ ਨੁਕਸ ਹੋਵੇ ਵੱਛੀ ਫ੍ਰੀ ਚ ਦਿੱਤੀ ਜਾਊ। ਆਹ ਵੱਛੀ ਜਿਵੇਂ ਵੱਡੀ ਵੱਛੀ ਆ ਟੀਕਾ ਲੈਣ ਵਾਲੀ, ਇਹ ਵੀ ਦੰਦੋਂ ਖੀਰੀ ਆ ਭਰਾ। ਸਾਰੇ ਨੇ ਆਹ ਵੇਖੋ, ਇਹਦੇ ਥਣ ਥੁਣ ਵੀ ਆਪਾਂ ਚੈੱਕ ਕਰਾਵਾਂਗੇ ਸਾਰੀਆਂ ਵੱਛੀਆਂ ਦੇ ਦੰਦ ਵੀ। ਦੰਦ ਬਈ ਇਹ ਮੁੰਡੇ ਤੋਂ ਦਿਖਾਏ ਨਹੀਂ ਜਾਣੇ, ਪਰ ਆਪਣੀ ਗਾਰੰਟੀ ਆ ਸਾਰੀਆਂ ਵੱਛੀਆਂ ਦੀ। ਹੁਣ ਆਪਾਂ ਇੱਕ ਨੰਬਰ ਤੋਂ ਸਟਾਰਟ ਕਰਦੇ ਆਂ ਬਈ। ਆਹ ਵੱਛੀ ਦੀ ਬਈ ਉਮਰ ਹੈਗੀ ਆ ਸਾਢੇ ਤਿੰਨ ਮਹੀਨੇ। ਇਹ ਐਚ ਐਫ ਦੇ ਨਾਰਮਲ ਸੀਮਨ ਦੀ, ਐਵੇਂ ਆਪਾਂ ਕਹਿ ਦਈਏ ਫਲਾਨੇ ਦੀ ਏ ਬੀ ਐਸ ਦੇ ਬਰੂਡ ਦੀ ਆ, ਬਾਹਲੇ ਗੱਪ ਛੜੱਪ ਜੇ ਮਾਰਨੇ ਨਹੀਂ, ਸਚਾਈ ਜੀ ਦਿਖਾਵਾਂਗੇ ਬਾਈ। ਤੇ ਰੇਟ ਨਾਰਮਲ ਹੋਊ ਬੱਚੇ ਦਾ। ਦੇਖ ਲਓ, ਚਾਰ ਹੀ ਥਣ ਆ ਬਾਈ। ਤੋਰ ਬਈ ਇਹਨੂੰ, ਆਹ ਫੇਸ ਕੁਆਲਿਟੀ ਬਾਈ ਚੈੱਕ ਕਰਾ ਦੇ, ਇਧਰ ਨੂੰ ਕਰੀ ਮੂੰਹ। ਤੇ ਆਹ ਬਈ ਵੱਛੀ ਦੀ ਫੇਸ ਕੁਆਲਿਟੀ ਆ ਤੇ ਬਰੀਡ ਬਰੂਡ ਬਹੁਤ ਵਧੀਆ ਬਈ ਵੱਛੀ ਦੀ। ਜਿਹੜੇ ਬਾਈ ਨੇ ਵਧੀਆ ਹਨਾ ਵੱਛੀ ਪਾਲਣੀ ਆ, ਉਹਦੇ ਲਈ ਇੱਕ ਵਧੀਆ ਵਧੀਆ ਚੀਜ਼ ਆ ਬਰੀਡ ਬਰੂਡ। ਪਿੱਠ ਪੁੜਾ ਚੈੱਕ ਕਰ ਲਓ, ਤੋਰਾ ਤੂਰਾ ਐ ਨਹੀਂ ਲੱਤਾਂ ਆਈਆਂ ਭਿੜੀ ਜਾਂਦੀਆਂ। ਬੱਚੇ ਦੀ ਕੁਆਲਿਟੀ ਬਹੁਤ ਆ ਬਈ। ਆਹ ਵੇਖੋ, ਤਾਂ ਤੋਂ ਐ ਜਮਾਂ ਪੱਧਰੀ ਆ, ਤਾਂ ਤੋਂ ਜਮਾਂ ਪੱਧਰੀ ਆ। ਬਾਕੀ ਬਈ ਐ ਛੋਟਾ ਬੱਚਾ ਕੋਈ ਐ ਵੱਡੀ ਵੱਛੀ ਨਾ ਮੰਨੇ, ਅਗਲਾ ਆਖੇ ਬਈ ਵੀਡੀਓ ਤੇ ਤਾਂ ਵੱਡੀ ਲੱਗਦੀ ਸੀ ਹਨਾ, ਵੀ ਐ ਛੋਟੀ ਵੱਛੀ ਆ ਬਈ। ਕੋਈ ਵੀ ਵੱਛੀ ਦੇ ਸਰੀਰ ਤੇ ਐ ਨਹੀਂ ਬਈ ਗੰਢ ਮਰੋੜ ਜਾਂ ਹਜੀਰ ਦਿਸੂਗੀ ਤੁਹਾਨੂੰ, ਉਹ ਚੀਜ਼ਾਂ ਦੀ ਆਪਣੀ ਗਾਰੰਟੀ ਆ ਬਈ। ਬਾਕੀ ਬਈ ਸਿਹਤ ਤੁਹਾਡੇ ਕੋਲੇ ਸਾਰਾ ਕੁਝ ਤੁਹਾਡੇ ਸਾਹਮਣੇ ਆ ਵੱਛੀ ਦੀ ਹਨਾ। ਆ ਝੋਲੀ ਚੈੱਕ ਕਰ ਲਓ ਬਈ, ਚਾਰ ਹੀ ਥਣ ਆ। ਤੇ ਇਹ ਵੱਛੀ ਦਾ ਜਿਹੜਾ ਮੁੱਲ ਆ ਬਈ, ਮੁੱਲ ਇਹਦਾ ਹੈਗਾ ਅਠਾਹਠ ਸੌ ਰੁਪਈਆ। ਜਮਾਂ ਮੁਫਤ ਵਾਲਾ ਮੁੱਲ ਕਰਾਂਗੇ ਅੱਜ ਆਪਾਂ, ਐਂ ਬਈ ਕੋਈ ਬਾਹਲੇ ਭਾਅ ਨਹੀਂ ਹੋਣੇ, ਜਮਾਂ ਜਾਇਜ਼ ਰੇਟਾਂ ਵਿੱਚ ਤੁਹਾਨੂੰ ਵੱਛੀਆਂ ਦਿੱਤੀਆਂ ਜਾਣਗੀਆਂ ਬਾਈ। ਸਾਰੇ ਭਰਾ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਓ ਤੇ ਇੱਕ ਉਹ ਬੈਲ ਬੈਲ ਜੀ ਵਾਲਾ ਆਈਕੋਨ ਜਿਹਾ ਦਬਾ ਦਿਓ। ਦੋ ਨੰਬਰ ਤੇ ਆਹ ਵੱਛੀ ਆ ਬਾਈ, ਇਹ ਵੀ ਦੰਦੋਂ ਖੀਰੀ ਆ ਬਈ, ਇਹਦੀ ਉਮਰ ਹੈਗੀ ਆ ਪੰਜ ਮਹੀਨਿਆਂ ਦੀ। ਇਹ ਵੱਛੀ ਦੀ ਬਈ ਇੱਕ ਬੇਖੂਬੀ ਹੋਰ ਆ ਬਈ, ਮੂਹਰੇ ਹੋਈ। ਆਹ ਵੇਖੋ ਬਈ, ਇੱਥੋਂ ਬਰੀਡ ਦਾ ਪਤਾ ਲੱਗਦਾ ਬਈ ਵੱਛੀ ਦਾ। ਦੇਖੋ ਜੀ ਥਣ ਤੇ ਝੋਲੀ, ਅੱਲਾ ਕਹਿੰਦਾ ਬਈ ਐਂ ਇੱਥੋਂ ਪਤਾ ਲੱਗਦਾ ਬਈ ਵੱਛੀ ਦੀ ਬਰੀਡ ਦਾ। ਦੇਖੋ, ਚਾਰ ਹੀ ਥਣ ਆ, ਮੋਟੇ ਮੋਟੇ ਗੁਲਾਬੀ ਥਣ ਆ ਬਈ। ਇਹ ਵੱਛੀ ਬਈ ਬਹੁਤ ਚੰਗਾ ਇਹਦੀ ਮਾਂ ਦਾ ਰਿਕਾਰਡ ਸੀ, ਇਹਦੀ ਮਾਂ ਦਾ ਰਿਕਾਰਡ ਹੈਗਾ ਬਈ ਸਤਾਈ ਅਠਾਈ ਲੀਟਰ ਦਾ। ਕੁਆਲਿਟੀ ਕੂਲਟੀ ਬਾਕੀ ਸਾਰਾ ਕੁਝ ਤੁਹਾਡੇ ਸਾਹਮਣੇ ਆ ਬਈ।
ਬਾਕੀ ਵੱਛੀ ਦੇਖੋ ਜਾਨ ਪ੍ਰਾਣ ਵਾਲੀ, ਐ ਨਹੀਂ ਲਿੱਸੀ ਲਾਵੀਂ ਨਹੀਂ, ਹੱਡਾਂ ਹੁੱਡਾਂ ਦਾ ਪੂਰਾ ਮਜ਼ਬੂਤ ਆ ਢਾਂਚਾ ਵੱਛੀ ਦਾ ਬਾਈ। ਬਾਕੀ ਕੁਆਲਿਟੀ ਬਹੁਤ ਚੰਗੀ ਆ ਵੱਛੀ ਦੀ ਬਾਈ, ਜਮਾਂ ਛੋਟਾ ਜਿਹਾ ਫੇਸ ਆ ਹਨਾ, ਐ ਨਹੀਂ ਇਹ। ਬਾਕੀ ਬਾਈ ਦੋ ਨੰਬਰ ਤੇ ਆਪਣੇ ਜਿਹੜੇ ਰੇਟ ਹੋਣਗੇ ਵੀਡੀਓ ਦੇ ਵਿੱਚ ਹੀ ਹੋਣਗੇ ਤੇ ਰੇਟ ਵੀ ਵਾਜਬ ਹੋਣਗੇ। ਬਾਕੀ ਤਾਂ ਤੋਂ ਤੁਸੀਂ ਢਾਂਚਾ ਚੈੱਕ ਕਰ ਲਓ ਵੱਛੀ ਦੀ। ਆ ਇੱਕ ਢੂਈ ਢਾਈ ਜਮਾਂ ਸਿੱਧੀ ਆ ਬਈ, ਜਿਹੜੀ ਰੀੜ੍ਹ ਦੀ ਆਪਾਂ ਹੱਡੀ ਕਹਿੰਦੇ ਆ, ਐ ਨੀ ਕਿਤੋਂ ਬਿੰਗ ਵੱਲ ਜਾ ਪਈ ਜਾਊ। ਤੇ ਬਾਕੀ ਐ ਨੀ ਬਈ ਕੋਈ ਇਹਦੇ ਬਈ ਮੋਹਕੇ ਹੋਣਗੇ, ਕੋਈ ਗੰਢ ਗੁੰਢ ਹੋਊਗੀ ਗਲ 'ਚ, ਤੇ ਥਣਾਂ ਤੇ ਵੀ ਜੇ ਕੋਈ ਫੋੜ ਛਾਂਕ ਹੋਵੇ ਹਨਾ, ਤੇ ਉਹ ਵੀ ਆਪਣੀ ਜ਼ਿੰਮੇਵਾਰੀ ਆ ਬਈ। ਤੇ ਆ ਬਾਹਰ ਨਾ ਆਪਣਾ ਖੇਤਾਂ 'ਚ ਘਰ ਕਰਕੇ ਤਾਂਹੀਓ ਬਈ ਮੱਖੀ ਆ, ਉਹਦੇ ਕਾਰਨ ਹਨਾ ਇਹ ਪਸ਼ੂ ਐ ਥੋੜਾ ਜਿਹਾ ਪੂਛਾਂ ਪਾਛਾਂ ਮਾਰੀ ਜਾਂਦੇ ਆ। ਤੇ ਤਿੰਨ ਨੰਬਰ ਤੇ ਆਹ ਵੱਛੀ ਦੇਖੋ ਬਈ, ਇਹ ਵੀ ਵੱਛੀ ਬਈ ਦੰਦੋਂ ਖੀਰੀ ਆ। ਇਹ ਵੀ ਐਚ ਐਫ ਦੇ ਨਾਰਮਲ ਟੀਕੇ ਦੀ ਆ ਬਈ, ਐਵੇਂ ਆਪਾਂ ਕਹਿ ਦਈਏ ਬਈ ਇਹਦੀ ਡੈਨਮਾਰਕ ਦੀ ਆ, ਉਹ ਗੱਪਾਂ ਦਾ ਕੋਈ ਫਾਇਦਾ ਨਹੀਂ। ਦੰਦੋਂ ਖੀਰੀ ਇਹ ਆ। ਇਹਦੀ ਉਮਰ ਹੈਗੀ ਆ ਬਈ ਸੱਤ ਮਹੀਨੇ ਤੇ ਚਾਰਾਂ ਦਿਨਾਂ ਦੀ। ਤੇ ਬਾਕੀ ਝੋਲੀ ਝੋਲੀ ਇਹਦੀ ਵੀ ਚੈੱਕ ਕਰਾਉਣੇ ਆਪਾਂ ਤੁਹਾਨੂੰ, ਚਾਰ ਹੀ ਥਣ ਆ ਬਾਈ। ਲਓ ਜੀ ਕਰ ਲਓ ਚੈੱਕ, ਝੋਲੀ ਤਾਂ ਬਾਹਲੀ ਚੰਗੀ ਆ ਬਈ ਕਰਮਾਂ ਵਾਲੀ ਦੀ, ਜਿੰਨੀ ਕਹਿ ਦੋ ਉਨੀ ਚੰਗੀ ਝੋਲੀ ਆ। ਥਣ ਥੁਣ ਵੇਖੋ ਬਾਈ ਕਿੰਨਾ ਨਿਖੜਵਾਂ ਲੱਗਿਆ ਵੱਛੀ ਦਾ, ਝੋਲੀ ਵੇਖੋ ਕਿੰਨੀ ਆ। ਲਓ ਜੀ ਤੋਰ ਦੇ ਬਈ ਇਹਨੂੰ ਵੀ। ਬਾਕੀ ਬਈ ਜਿੰਨੀਆਂ ਵੱਛੀਆਂ ਕੁਆਲਿਟੀ ਵਾਲੀਆਂ, ਤੇ ਆਹ ਵੱਛੀ ਦਾ ਜਿਹੜਾ ਰੇਟ ਆ ਬਈ ਸਾਢੇ ਬਾਰਾਂ ਹਜ਼ਾਰ ਰੁਪਈਆ। ਸਿੱਧੀ ਤੋਰ ਬਈ, ਲੈਗ ਸਕੋਰ ਦਾ ਮਗਰੋਂ ਪਤਾ ਲੱਗੇ, ਸਿੱਧੀ ਤੋਰ ਜਮਾਂ ਬਈ, ਲੱਤ ਤਾਂ ਨਹੀਂ ਕਿਸੇ ਵੱਛੀ ਦੀ ਭਿੜਦੀ। ਹਾਂ ਇੱਕ ਬਈ ਡਰਦੀ ਆ ਵੱਛੀ ਥੋੜੀ ਨਾ, ਫਾਰਮ 'ਚ ਇਹ ਖੁੱਲੀ ਫਿਰਦੀ ਆਈ ਆ, ਐ ਨਹੀਂ ਕੋਈ ਧੌਣ ਤੇ ਨਿਸ਼ਾਨ ਵੀ ਨਹੀਂਗਾ ਇਹਦੇ ਤੇ, ਤਾਂਹੀਓ ਇਹ ਡਰਦੀਆਂ ਵੱਛੀਆਂ ਅੱਜ ਹੀ ਆਈਆਂ। ਤੇ ਬਾਕੀ ਬਈ ਯਾਰ ਬਾਹਲਾ ਆਪਾਂ ਨੂੰ ਆਏ ਹੁਣ ਆਪਾਂ ਵੀਡੀਓ ਬਣਾਉਣ ਲੱਗੇ ਹਨਾ, ਇੰਨਾ ਪਤਾ ਨਹੀਂ ਲੱਗਦਾ, ਜੇ ਕੋਈ ਬੰਦੇ ਨੂੰ ਕਿਸੇ ਨੂੰ ਗਲਤੀ ਫਲਤੀ ਲੱਗਦੀ ਆ, ਅਗਲਾ ਆਪਣੇ ਨੰਬਰ ਤੇ ਦੱਸ ਵੀ ਸਕਦਾ। ਮੇਰਾ ਨੰਬਰ ਅਠਾਨਵੇਂ ਸੱਤ ਸੌ ਉਨੱਤੀ ਬਾਈ ਸਤਵੰਜਾ ਅੱਠ ਸੌ ਅਠਤਾਲੀ, ਇਹ ਆਪਣਾ ਨੰਬਰ ਆ ਬਈ। ਜੇ ਕੋਈ ਗਲਤੀ ਗੁਲਤੀ ਲੱਗਦੀ ਹੈ ਹਨਾ ਬਈ, ਉਹ ਬਾਈ ਬਣੇ ਮਾਫ ਕਰ ਦਿਓ, ਕਿਉਂਕਿ ਆਪਾਂ ਆਪਦੇ ਚੈਨਲ ਬਣਾਇਆ ਗਾ ਨਵਾਂ, ਇਹ ਤੇ ਹੁਣ ਵੀਡੀਓ ਪਾਇਆ ਕਰਾਂਗੇ, ਜਿੰਨੀਆਂ ਵੱਛੀਆਂ ਆਇਆ ਕਰਨਗੀਆਂ ਹਨਾ, ਤੇ ਆਪਾਂ ਇਸ ਚੈਨਲ ਤੇ ਵੀਡੀਓ ਬਣਾ ਕੇ ਪਾਇਆ ਕਰਾਂਗੇ ਬਈ ਆਪ ਵੀ। ਤੇ ਆਪਣਾ ਉਹ ਬਈ ਬਾਕੀ ਬੇਅੰਤ ਬਾਈ ਦੇ ਚੈਨਲ ਤੇ ਵੀ ਆਪਣੀਆਂ ਵੀਡੀਓ ਆਉਂਦੀਆਂ। ਤੇ ਚਾਰ ਨੰਬਰ ਤੇ ਦਾ ਮਿੱਤਰੋ ਡਾਇਮੰਡ ਪੀਸ ਹੀ ਆ ਗਿਆ, ਜਿਹੜੀ ਚੀਜ਼ ਦੀ ਅੱਜ ਕੱਲ੍ਹ ਮੰਗ ਆ। ਦੇਖੋ ਬੋਦੀ ਵਾਲੀ ਵੱਛੀ ਆ ਬਈ, ਫੇਸ ਫੂਸ ਚੈੱਕ ਕਰੋ, ਆਹ ਵੇਖੋ ਬਈ ਮੱਥੇ 'ਚ ਕਿੰਨੀ ਵਧੀਆ ਬੋਦੀ, ਜਿਹਦੀ ਕੁਆਲਿਟੀ ਦਾ ਜਿਹੜੀ ਦਾ ਮੁੱਲ ਅੱਜ। ਤੇ ਇਹ ਵੱਛੀ ਬਈ ਚਾਰ ਹੀ ਥਣ ਆ, ਕੋਈ ਫੋੜ ਛਾਂਕ ਨਹੀਂ। ਲਓ ਚੈੱਕ ਕਰ ਲਓ ਝੋਲੀ ਵੱਛੀ ਦੀ। ਲਓ ਬਈ ਮੋਟਾ ਮੋਟਾ ਥਣ ਆ। ਲਓ ਜੀ ਤੋਰ ਦੇ ਬਈ ਇਹਨੂੰ ਵੀ। ਇਹ ਵੀ ਵੱਛੀ ਬਈ ਦੰਦੋਂ ਖੀਰੀ ਆ, ਲੰਮੀ ਤੋਰ ਦੇ। ਇਹ ਤੁਰਦੀਆਂ ਨਾ ਬਈ ਵੱਛੀਆਂ ਘੱਟ ਆ, ਕਿਉਂਕਿ ਇਹ ਉੱਥੇ ਖੁੱਲੀਆਂ ਫਿਰਦੀਆਂ ਕਰਕੇ ਹਨਾ, ਇਹਨਾਂ ਦੇ ਪਟੇ ਪੁਟੇ ਆਪਾਂ ਹੀ ਪਾਏ ਆ ਬਈ। ਮੋੜ ਲਿਆ ਬਈ।
ਬਾਕੀ ਸੱਜਣੋ ਵੱਛੀ ਦੀ ਕੁਆਲਿਟੀ ਕੁਆਲਿਟੀ ਤੁਸੀਂ ਦੇਖ ਰਹੇ ਆ ਹਨਾ, ਏ ਕਲਾਸ ਜਿਹਨੂੰ ਕਹਿੰਦਾ ਉਹ ਆ, ਡਾਇਮੰਡ ਪੀਸ ਆ। ਕੋਈ ਭਰਾ ਇਹਨੂੰ ਚੰਗੀ ਦੇਖ ਰੇਖ ਕਰ ਲੇ ਹਨਾ, ਢਾਈ ਤਿੰਨ ਮਹੀਨਿਆਂ 'ਚ ਵੀ ਟੀਕਾ ਲੈ ਜੂਗੀ, ਸੀਮਨ ਕਨਸੀਵ ਕਰ ਲੂਗੀ, ਕਹਿਣ ਦਾ ਭਾਵ ਆ। ਤੇ ਬਾਕੀ ਆ ਤੁਸੀਂ ਤਾਂ ਤੋਂ ਚੈੱਕ ਕਰ ਲਓ ਹਨਾ, ਹੱਡ ਹੁੱਡ ਵੱਛੀ ਦੇ, ਮੂੰਹ ਮਾਂ ਬਹੁਤ ਚੰਗਾ ਵੱਛੀ ਦਾ ਬਈ। ਇਹ ਵੱਛੀ ਦੀ ਡਿਮਾਂਡ ਹੈਗੀ ਆ ਬਈ ਸਤਾਰਾਂ ਹਜ਼ਾਰ ਰੁਪਈਆ। ਤੇ ਥਣ ਥੁਣ ਇੱਕ ਵਾਰ ਫੇਰ ਚੈੱਕ ਕਰਾ ਦਿੰਨੇ ਆ ਇਹਦੇ ਆਪਾਂ। ਲਓ ਜੀ, ਤੇ ਬਈ ਇਦੂੰ ਗਾਂਹ ਆ ਗਈ ਪੂਰੀ ਵੱਡੀ ਵੱਛੀ, ਜਮਾਂ ਟੀਕਾ ਲੈਣ ਵਾਲੀ। ਇਹ ਵੱਛੀ ਵੀ ਸੱਜਣੋ ਫਾਰਮ 'ਚੋਂ ਖੁੱਲੀ ਫਿਰਦੀ ਹੈ। ਦੇਖੋ ਵੱਛੀ ਦੀ ਝੋਲੀ ਚੈੱਕ ਕਰੋ, ਚਾਰ ਹੀ ਥਣ ਆ ਬਾਈ, ਕੋਈ ਫੋੜ ਸ਼ਾਂਖ ਨਹੀਂ। ਤਾਂ ਤੋਂ ਢਾਂਚਾ ਢੁੰਚਾ ਹੀ ਚੈੱਕ ਕਰ ਲਓ, ਫੇਸ ਜਮਾਂ ਨਿੱਕਾ ਆ ਵੱਛੀ ਦਾ ਬਾਈ, ਤੇ ਬਈ ਫੇਸ ਜਮਾਂ ਛੋਟਾ ਆ। ਇਹ ਵੱਛੀ ਵੀ ਬਈ ਫਾਰਮ 'ਚੋਂ ਖੁੱਲੀ ਫਿਰਦੀ ਆਈ ਆ। ਤੇ ਇਹਦੇ ਅੱਜ ਆਪਾਂ ਧਲਿਆਰਾ ਪਾਇਆ, ਤਾਂਹੀਓ ਥੋੜੀ ਔਲ ਕਰਦੀ ਆ। ਪਟੇ 'ਚ ਬਈ ਭੱਜਦੀ ਬਾਹਲਾ ਸੀਗੀ ਪਹਿਲਾਂ, ਉਹ ਵੀ ਪਟਾ ਵੀ ਪਾਇਆ ਸੀ ਇਹਦੇ ਆਪਾਂ, ਤੇ ਫਿਰ ਇਹ ਪਟੇ 'ਚ ਨਾ ਭੱਜਦੀ ਬਾਹਲਾ ਹੀ ਕਾਬੂ ਨਹੀਂ ਆਉਂਦੀ ਸੀਗੀ। ਵੱਛੀ ਦਾ ਕੱਦ ਕੁੱਦ ਚੈੱਕ ਕਰਾ ਦਿਓ ਬਈ, ਕਰ ਲਓ ਬਈ ਚੈੱਕ ਵੱਛੀ ਦਾ ਕੱਦ। ਥੱਲੋਂ ਆਏ ਨਹੀਂ ਬਈ ਹਨਾ ਬਈ ਨਿੱਕੀ ਜੀ ਹੋਊਗੀ ਬਈ ਆਪਾਂ ਵੀਡੀਓ 'ਚ ਵੱਡੀ ਬਣਾਤੀ, ਉਹ ਗੱਲ ਨਹੀਂ। ਤੇ ਬਾਕੀ ਵੱਛੀ ਦਾ ਬਈ ਤੋਰਾ ਤੂਰਾ ਚੈੱਕ ਕਰ ਲਓ, ਬਰੀਡ ਬਰੂਡ। ਇਹ ਵੱਛੀ ਦਾ ਬਈ ਪੰਦਰਾਂ ਵੀਹਾਂ ਦਿਨਾਂ ਟੀਕਾ ਲੈਣ ਵਾਲੀ ਵੱਛੀ ਆ, ਫੁੱਲ ਜਰਮਾਨੀ ਵੱਛੀ ਆ ਬਈ, ਐ ਨਹੀਂ ਬਈ ਕਾਬੂ ਆਉਣ ਵਾਲੀ ਨਹੀਂ, ਏਡੀ ਵੱਛੀ ਆ। ਥੋੜਾ ਜਿਹਾ ਵੱਛੀ ਨੇ ਹਜੇ ਜੀ ਨਹੀਂ ਲਾਇਆ ਸੱਜਣੋ, ਤਾਈਓ ਐਂ ਲੱਗਦੀ ਆ ਕੁੱਖ ਕੁੱਖ ਨਹੀਂ ਚੱਕੀ। ਜੋ ਪੱਠੇ ਪੁੱਠੇ ਖਾਣ ਲੱਗ ਗਈ ਨਾ, ਉਦੋਂ ਕੁੱਖ ਕੁੱਖ ਫੁੱਲ ਚੱਕ ਜਾਣੀ ਆ। ਤੇ ਇਹ ਵੱਛੀ ਨੇ ਪੰਦਰਾਂ ਵੀਹਾਂ ਦਿਨਾਂ 'ਚ ਟੀਕਾ ਲੈਣ ਵਾਲੀ ਵੱਛੀ ਆ ਬਾਈ। ਬਾਕੀ ਵੱਛੀ ਦਾ ਤੋਰਾ ਤੂਰਾ ਚੈੱਕ ਕਰ ਲਓ, ਲੈਗ ਸਕੋਰ ਹਨਾ, ਤਾਂ ਤੋਂ ਬੋਡੀ ਬਣਤਰ ਜਿਹੜਾ ਬਈ ਪੂਰਾ ਵੱਡਾ ਹੈਗਾ। ਇਹ ਵੱਛੀ ਆਪਾਂ ਨੂੰ ਬਈ ਡੈਨਮਾਰਕ ਚਾਲੀ ਇੱਕ ਸੋਲਾਂ ਦੀ ਦੱਸੀ ਦੱਸੀ ਆ ਭਰਾਵਾਂ ਨੇ ਬਈ। ਫੇਸ ਦੇਖੋ ਵੱਛੀ ਦਾ ਕਿੰਨਾ ਚੰਗਾ। ਉਮਰ ਇਹ ਵੱਛੀ ਦੀ ਹੈਗੀ ਦਸ ਮਹੀਨੇ ਤੇ ਪੰਦਰਾਂ ਦਿਨਾਂ ਦੀ ਆ ਬਾਈ। ਇਹੀ ਆਪਣੇ ਕੋਲ ਅੱਜ ਪੰਜ ਵੱਛੀਆਂ ਬਾਈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰੋ ਗਾਂਹ, ਤਾਂ ਜੋ ਹਰੇਕ ਭਰਾ ਨੂੰ ਆਪਣੀ ਹਨਾ ਜਿਹੜੀ ਨਵੀਂ ਵੀਡੀਓ ਆਵੇ ਵੱਛੀਆਂ ਬਾਰੇ ਪਤਾ ਲੱਗਦਾ ਰਵੇ। ਆਹਾ ਬਾਈ ਪੰਜ ਵੱਛੀਆਂ ਤੇ ਇੱਕ ਆਹ ਵੱਛੀ ਦੀ ਬਾਈ ਉਮਰ ਦੱਸਣੀ ਭੁੱਲ ਗਏ ਸੀ। ਰੇਟ ਇਹ ਵੱਛੀ ਦਾ ਰੇਟ ਹੈਗਾ ਪਝੱਤਰ ਸੌ ਰੁਪਈਆ। ਜੇ ਕੋਈ ਬੰਦਾ ਆਪਾਂ ਤੋਂ ਚਾਰੇ ਵੱਛੀਆਂ ਪੰਜੇ ਇਕੱਠੀਆਂ ਲੈਂਦਾ ਤੇ ਅੱਜ ਆਪਾਂ ਆਫਰ ਲਾਵਾਂਗੇ। ਤੇ ਇਹ ਬਈ ਵੱਛੀਆਂ ਦਾ ਜਿਹੜਾ ਆਫਰ ਆ ਹਨਾ, ਜੇ ਕੋਈ ਆਪਾਂ ਤੋਂ ਭਰਾ ਪੰਜੇ ਵੱਛੀਆਂ ਇਕੱਠੀਆਂ ਲੈਂਦਾ ਤੇ ਇਹਨਾਂ ਦਾ ਰੇਟ ਹੈਗਾ ਪੰਜਾਂ ਦਾ ਬਈ ਛਿਆਹਠ ਹਜ਼ਾਰ ਰੁਪਈਆ, ਠੀਕ ਆ। ਸਾਰੇ ਪੰਜਾਬ ਦਾ ਕਿਰਾਇਆ ਫ੍ਰੀ, ਹਰਿਆਣਾ ਰਾਜਸਥਾਨ ਦਾ ਵੀ ਕਿਰਾਇਆ ਫ੍ਰੀ ਆ ਜੇ ਕੋਈ ਭਰਾ ਅਦਰ ਸਟੇਟ ਦਾ ਵੀ ਲੈਂਦਾ। ਤੇ ਬਾਕੀ ਬਈ ਹਨਾ ਚਲੋ ਮਿਲਦੇ ਆ ਨਵੀਂ ਵੀਡੀਓ 'ਚ। ਮੇਰਾ ਕੰਟੈਕਟ ਨੰਬਰ ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅਠਤਾਲੀ ਬਈ। ਤੇ ਸਾਰੇ ਭਰਾਵਾਂ ਨੂੰ ਬਈ ਹੱਥ ਬੰਨ੍ਹ ਕੇ ਬੇਨਤੀ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਤੇ ਉਹ ਘੰਟੀ ਵਾਲਾ ਬੈਲ ਬਟਨ ਦਬਾਓ। ਤੇ ਬਾਕੀ ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ ਨਿਰਮਲ ਡੇਅਰੀ ਫਾਰਮ ਦੋ ਜ਼ੀਰੋ ਇੱਕ, ਤੇ ਉਹ ਵੀ ਫੋਲੋ ਕਰੋ ਜਾ ਕੇ ਉਹ ਤੇ। ਤੇ ਆਪਾਂ ਹੁਣ ਕੀ ਕਰਿਆ ਕਰਨਾ ਬਈ, ਇਹ ਤੇ ਨਿੱਤ ਨਵੀਂ ਵੀਡੀਓ ਪਾਇਆ ਕਰਾਂਗੇ, ਦੱਸਿਆ ਕਰਾਂਗੇ ਬਈ ਕਿੱਥੋਂ ਆਪਾਂ ਵੱਛੀ ਲੈਂਦੇ ਆ, ਵੀ ਕਿਹੜੇ ਫਾਰਮ 'ਚ ਲੈਂਦੇ ਹਾਂ, ਉੱਥੋਂ ਐ ਵੀਡੀਓ ਬਣਾ ਕੇ ਪਾਇਆ ਕਰਾਂਗੇ। ਸਾਰੇ ਭਰਾਵਾਂ ਦਾ ਬਈ ਧੰਨਵਾਦ ਹਨਾ ਦਿਲੋਂ, ਜਿਹੜੇ ਭਰਾ ਆਪਣੀ ਵੀਡੀਓ ਦਿੰਦੇ ਆ। ਬਾਕੀ ਬਈ ਦੰਦ ਆਪਾਂ ਅਗਲੀ ਵੀਡੀਓ ਤੋਂ ਕੋਈ ਨਾ ਆਪਾਂ ਬੰਦਾ ਹੋਰ ਸੱਦਿਆ ਕਰਾਂਗੇ, ਮੈਂ ਤੋਰ ਕੇ ਦਿਖਾਇਆ ਕਰੂੰਗਾ ਤੇ ਉਹ 'ਚ ਦੰਦ ਵੀ ਚੈੱਕ ਕਰਿਆ ਕਰਾਂਗੇ। ਉਹ ਚੀਜ਼ ਦੀ ਆਪਣੀ ਗਾਰੰਟੀ ਆ ਥਣਾਂ ਦੀ, ਦੰਦਾਂ ਦੀ। ਬਾਕੀ ਕੱਦ ਕਾਰ ਤੁਸੀਂ ਵੀਡੀਓ 'ਚ ਚੈੱਕ ਕਰ ਲੈਣਾ, ਗੰਢ ਮਰੋੜ ਹੋਵੇ, ਹਜੀਰ ਹੋਵੇ, ਉਹ ਚੀਜ਼ ਦੀ ਵੀ ਮੇਰੀ ਗਾਰੰਟੀ ਆ ਬਾਈ। ਧੰਨਵਾਦ ਬਾਈ ਸਾਰੇ ਭਰਾਵਾਂ ਦਾ, ਸਤਿ ਸ੍ਰੀ ਅਕਾਲ ਜੀ।